Hello ਦੋਸਤੋ, ਸਤਿ ਸ੍ਰੀ ਅਕਾਲ ਜੀ। ਤੇ ਹੁਣ ਸ਼ੁਰੂ ਹੋਣ ਜਾ ਰਿਹਾ ਜੀ ਕੁੰਭ ਦਾ ਮੇਲਾ ਤੇਰਾਂ ਜਨਵਰੀ ਤੋਂ ਲੈ ਕੇ ਛੱਬੀ ਫਰਵਰੀ ਤੱਕ। ਤੇ ਇਹ ਹੈਗਾ ਯੂਪੀ ਦੇ Prayagraj ਜ਼ਿਲ੍ਹੇ ਦੇ ਵਿੱਚ।
Prayagraj का है गंगा मैया।
ਇਹ ਉਹ ਕੁੰਭ ਦਾ ਮੇਲਾ ਜਿਹੜਾ ਬਾਰਾਂ ਸਾਲਾਂ ਬਾਅਦ ਆਉਂਦਾ ਏ ਤੇ ਇਹ ਇਸ ਵਾਰ Prayagraj Prayagraj ਦੇ ਜ਼ਿਲ੍ਹੇ ਵਿੱਚ ਆਇਆ ਜੀ।
mahakumbh का मेला शुरू होने वाला है। तेरह जनवरी से शुरू होने वाला है, दो दिन होगा मेला।
ਤੇ ਆਹ ਦੇਖੋ, ਸ਼ਰਧਾਲੂ ਮੱਥਾ ਟੇਕ ਰਹੇ ਨੇ ਤੇ ਨਾਲੇ ਇਸ਼ਨਾਨ ਕਰ ਰਹੇ ਨੇ।
बारह साल बाद एक बार आता है mahakumbh का मेला।
ਇਸ਼ਨਾਨ ਕਰਦੇ ਨੇ ਗੰਗਾ ਮਾਤਾ ਦੇ, ਇਸ਼ਨਾਨ ਕਰਕੇ ਬਾਹਰ ਆ ਰਹੇ ਨੇ ਜੀ। ਤੇ ਉਹ ਦੇਖੋ, ਤੇ ਹੁਣ ਬਹੁਤ ਸ਼ਰਧਾਲੂ ਨੇ ਜਿਹੜੇ ਇਸ਼ਨਾਨ ਕਰਕੇ ਆਏ ਨੇ, ਕਈਆਂ ਨੇ ਇਸ਼ਨਾਨ ਕਰ ਲਿਆ ਤੇ ਬਾਕੀ ਦੇਖੋ ਕੁੰਭ ਦਾ ਮੇਲੇ ਦਾ ਆਨੰਦ ਲਓ। ਤੇ ਕੁੰਭ ਦਾ ਮੇਲਾ ਬਾਰਾਂ ਸਾਲਾਂ ਬਾਅਦ ਆਉਂਦਾ ਏ ਹਰ ਵਾਰੀ, ਤੇ ਇਹ ਇਸ ਵਾਰ Prayagraj ਜ਼ਿਲ੍ਹੇ ਦੇ ਵਿੱਚ ਹੈਗਾ ਜੀ, ਤੇ ਤੇਰਾਂ ਜਨਵਰੀ ਤੋਂ ਛੱਬੀ ਫਰਵਰੀ ਤੱਕ ਦੋ ਹਜ਼ਾਰ ਪੱਚੀ 'ਚ।
देख लो, ये पुल बन रहा है, ये इधर पुल बन रहा है। देखो मेले की तैयारी हो रही है। देखो सर कितना भीड़ है अभी तक।
ਇਹ Prayagraj ਦੇ ਵਿੱਚ ਗੰਗਾ ਮਾਤਾ ਦਾ ਮੰਦਿਰ ਆ ਜੀ।
ये देखो Prayagraj का गंगा मैया का हनुमान का मंदिर है।
ਇਹ ਹਨੂੰਮਾਨ ਜੀ ਦਾ ਮੰਦਿਰ ਆ, ਜਿੱਥੇ ਗੰਗਾ ਮਾਤਾ ਹਨੂੰਮਾਨ ਜੀ ਨੂੰ ਇਸ਼ਨਾਨ ਕਰਾਉਂਦੇ ਨੇ।
ये हनुमान का मंदिर है,
ਤੇ ਇਹ ਉਹ ਮੰਦਿਰ ਆ ਜੀ।
हनुमान का मंदिर है। मंदिर बाहर पब्लिक आई है, नाश्ता पानी कर रही है।
ਤੇ ਆਹ ਦੇਖੋ ਜੀ, ਪਬਲਿਕ ਤੇ ਸੰਗਤ ਬਹੁਤ ਆਈ ਹੋਈ ਆ ਤੇ ਖਾਣ ਪੀਣ ਦਾ ਪ੍ਰੋਗਰਾਮ ਜੀ ਇੱਧਰ।
देख लो सब दुनियादार, सब दुनिया आती है,
ਤੇ ਆ ਇੱਧਰ ਅੱਗੇ ਸਫਾਈ ਚੱਲ ਰਹੀ ਹੈ ਜੀ, ਆ ਦੇਖੋ, ਤੇ ਸਫਾਈ ਹੋ ਰਹੀ ਹੈ ਸਾਰੇ ਪਾਸੇ ਦੇ ਇੱਧਰ ਦੀ।
पंजाब से, यूपी से, बिहार से, एमपी से, जहाँ जहाँ हिंदुस्तान में कोने कोने में।
ਤੇ ਆ ਦੇਖੋ, ਟਰਾਲੀਆਂ ਦੇ ਵਿੱਚ ਭਰ ਭਰ ਕੇ ਸਫਾਈ ਕਰਕੇ ਟਰਾਲੀ 'ਚ ਪਾ ਪਾ ਕੇ ਜਾ ਰਹੇ ਨੇ ਜੀ ਸਾਰੇ।
ये देखो अभी सफाई हुई है, सफाई से का यह लंगर चल रहा है, इधर लंगर की लाइन लगी है।
ਤੇ ਆਹ ਦੇਖੋ, ਇੱਧਰ ਲੰਗਰ ਦਾ ਪ੍ਰੋਗਰਾਮ ਚੱਲ ਰਿਹਾ ਜੀ ਪੂਰਾ, ਐਨ ਘੈਂਟ ਪ੍ਰੋਗਰਾਮ ਆ ਜੀ ਪੂਰਾ ਗੰਗਾ ਮਾਤਾ ਦੇ।
लंगर खाओ अपना ध्यान से सब लंगर लो। ये Prayagraj है।
ਆ ਦੇਖੋ ਜੀ, ਆਹ ਦੇਖੋ ਜੀ, ਸੰਗਤਾਂ ਵਾਸਤੇ ਪੁੱਲ ਬਣਾਏ ਜਾ ਰਹੇ ਨੇ ਤੇ ਇਹ ਟੈਂਕੀਆਂ ਨਾਲ ਪੁੱਲ ਬਣਾਇਆ ਜਾ ਰਿਹਾ ਹੈ ਗੰਗਾ ਮਾਤਾ ਦੇ ਗੰਗਾ 'ਚ। ਤੇ ਆਹ ਦੇਖੋ, ਤੇ ਪੁੱਲ ਬਣਾਇਆ ਜਾ ਰਿਹਾ ਹੈ ਤੇ ਬਹੁਤ ਲੰਬੇ ਕਈ ਪੁੱਲ ਨੇ ਇਹ ਦੂਰ ਦੂਰ ਤੱਕ, ਤੇ ਸਪੈਸ਼ਲ ਇੱਧਰ ਬਣਾਏ ਜਾ ਰਹੇ ਨੇ ਇਹ ਪੁੱਲ। ਇਹਦੇ ਉੱਪਰ ਸੰਗਤ ਆਉਣ ਜਾਣ ਵਾਸਤੇ ਆ ਇੱਕ ਦੂਜੇ ਦੂਜੀ ਜਗ੍ਹਾ 'ਤੇ। ਦੇਖ।
एक अजान दूर हो, दूर हो। देख लो Prayagraj का पुल। देखे हो इसका हाथ पर। तैयारी हो रही है।